ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਮੇਂ ਸਿਕਰੀ, Ashwani sikri and sons ਤੋਂ। ਕਿਸਾਨ ਵੀਰੋ, ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਰਾਹੀਂ ਜਾਗਰੂਕ ਕਰਦੇ ਰਹਿੰਦੇ ਹਾਂ, ਅੱਜ ਵੀ ਸਾਡਾ ਮੇਨ ਮਕਸਦ ਇਹੀ ਹੈ ਕਿ ਤੁਹਾਨੂੰ ਵੀਡੀਓ ਦੇ ਰਾਹੀਂ ਝੋਨੇ ਦੀ ਫਸਲ ਬਾਰੇ ਤੇ ਉਹਦੇ ਬਾਰੇ ਜਾਣਕਾਰੀ ਜਿਹੜੀ ਦਿੱਤੀ ਜਾਵੇ। ਕਿਸਾਨ ਵੀਰੋ, ਪਿਛਲੀ ਵੀਡੀਓ ਦੇ ਵਿੱਚ ਤੁਸੀਂ ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਪਿਆਰ ਦਿੱਤਾ ਹੈ ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕੀਤਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਐਦਾਂ ਹੀ ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਦੇ ਰਹੋਗੇ ਤੇ ਆਪਣਾ ਪਿਆਰ ਸਾਨੂੰ ਦਿੰਦੇ ਰਹੋਗੇ। ਕਿਸਾਨ ਵੀਰੋ, ਜਿਵੇਂ ਕਿ ਆਪਣਾ ਜਿਹੜਾ ਝੋਨਾ ਹੈ ਹੁਣ ਲਗਭਗ 30 ਤੋਂ 40 ਦਿਨਾਂ ਦਾ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਹੁਣ ਕੀ ਆਉਣ ਵਾਲੇ ਟਾਈਮ ਦੇ ਵਿੱਚ ਪੱਤਾ ਲਪੇਟ ਦਾ ਅਟੈਕ ਹੈ ਜਿਹੜਾ ਕਿ ਆਣਾ ਸ਼ੁਰੂ ਹੋ ਚੁੱਕਿਆ ਹੈ ਤੇ ਹੋਣ ਵਾਲਾ ਹੈ। ਕਿਸਾਨ ਵੀਰੋ, ਕਦੀ ਵੀ ਤੁਸੀਂ ਹੁਣ ਆਪਣੇ ਖੇਤ ਦੇ ਵਿੱਚ ਜਦੋਂ ਗੇੜਾ ਮਾਰਦੇ ਹੋ ਤਾਂ ਇੱਕ ਚੀਜ਼ ਜ਼ਰੂਰ ਨੋਟਿਸ ਕਰਨਾ, ਜਿਹੜੀ ਕਿ ਤਿਤਲੀ ਹੈ, ਫਲਾਈ ਹੈ, ਉਹ ਆਪਣੇ ਪੱਤੇ ਦੇ ਉੱਪਰ ਬੈਠਣਾ ਸ਼ੁਰੂ ਕਰ ਚੁੱਕੀ ਹੈ ਤੇ ਉਹੀ ਤਿਤਲੀ ਆਪਣੀ ਫਸਲ ਦੇ ਉੱਤੇ, ਝੋਨੇ ਦੇ ਉੱਤੇ ਪੱਤਾ ਲਪੇਟ ਦੇ ਆਂਡੇ ਆ ਜਿਹੜੇ ਦਿੰਦੀ ਹੈ। ਤੇ ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੇ ਇਨਸੈਕਟੀਸਾਈਡ ਬਾਰੇ ਦੱਸਣ ਜਾ ਰਹੇ ਹਾਂ ਜਿਹੜਾ ਕਿ ਪੁਰਾਣਾ ਵੀ ਹੈ, ਭਰੋਸੇਮੰਦ ਵੀ ਹੈ ਤੇ ਬਹੁਤ ਹੀ ਵਧੀਆ ਕੰਪਨੀ ਦਾ ਹੈ, ਜਿਹੜਾ ਕਿ ਨਿਚੀਨੋ ਕੰਪਨੀ ਦਾ ਤਿਆਰ ਹੋਇਆ ਹੋਇਆ ਹੈ। ਇਹਦਾ ਨਾਮ ਹੈ ਜੀ ਕਿਟਾਨਾ। ਕਿਸਾਨ ਵੀਰੋ, ਇਹ ਇੱਕ ਇਹੋ ਜਿਹਾ ਪ੍ਰੋਡਕਟ ਹੈ ਜਿਹੜਾ ਕਿ ਜੈਪਨੀਜ਼ ਟੈਕਨੋਲੋਜੀ ਦੇ ਨਾਲ ਤਿਆਰ ਹੋਇਆ ਹੈ ਤੇ ਇਹਦਾ ਇਮੈਲਸੀਫਾਇਰ ਇੰਨੇ ਕੁ ਵਧੀਆ ਤਰੀਕੇ ਨਾਲ ਕੰਮ ਕਰਦਾ ਹੈ, ਜੇ ਤੁਸੀਂ ਇਸ ਨੂੰ ਪਾ ਕੇ ਸਪਰੇਅ ਕਰਨ ਤੋਂ ਬਾਅਦ ਮੰਨ ਕੇ ਚੱਲੋ ਕਿ 3 ਤੋਂ 4 ਘੰਟਿਆਂ ਬਾਅਦ ਤੁਹਾਡੇ ਖੇਤ 'ਚ ਬਾਰਿਸ਼ ਵੀ ਆ ਜਾਂਦੀ ਹੈ ਤਾਂ ਇਹ ਪੂਰੇ ਦਾ ਪੂਰਾ ਕੰਮ ਕਰੇਗਾ। ਪੱਤਾ ਲਪੇਟ ਤੇ ਗੋਭ ਦੀ ਸੁੰਡੀ ਉੱਤੇ ਇਹਦਾ 20 ਤੋਂ 30 ਦਿਨ ਦਾ ਰਿਜ਼ਲਟ ਹੈ। ਕਿਸਾਨ ਵੀਰੋ, ਮੈਂ ਫਿਰ ਤੁਹਾਨੂੰ ਦੁਹਰਾ ਕੇ ਦੱਸ ਦੇਣਾ, ਇਹ ਨਿਚੀਨੋ ਕੰਪਨੀ ਦਾ ਜਪਾਨ ਦੀ ਟੈਕਨੋਲੋਜੀ ਨਾਲ ਤਿਆਰ ਹੋਇਆ ਹੋਇਆ ਹੈ। ਇਹਦਾ ਨਾਮ ਹੈ ਕਟਾਨਾ। 70 ਤੋਂ 80 ਗ੍ਰਾਮ ਇਹਦੀ 1 ਕਿੱਲੇ ਦੀ ਡੋਜ਼ ਹੈ ਤੇ ਇਹਨੂੰ ਤੁਸੀਂ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਵਾਸਤੇ ਸਪਰੇਅ ਕਰ ਸਕਦੇ ਹੋ, ਜਿਹਦਾ ਕਿ 20 ਤੋਂ 30 ਦਿਨ ਦਾ ਰਿਜ਼ਲਟ ਹੈ। ਕਿਸਾਨ ਵੀਰੋ, ਇਹਦਾ ਫਾਇਦਾ ਇਹ ਹੈ, ਜਿਵੇਂ ਕੁਝ ਕਿਸਾਨ ਆਉਣ ਵਾਲੇ ਟਾਈਮ ਦੇ ਵਿੱਚ ਸੁੰਡੀ ਵਾਸਤੇ ਕੋਈ ਕਾਟਾ, ਪਰਸਨਲ ਰਿਕਮੈਂਡੇਸ਼ਨ ਹੈ ਕਿ ਅਸੀਂ ਜਿਹੜੀ ਹੈ ਨਿਚੀਨੋ ਦੀ ਕਟਾਨਾ ਹੈ, ਇਹਦਾ ਰਿਜ਼ਲਟ ਵੇਖ ਵੀ ਚੁੱਕੇ ਹਾਂ, ਫਾਰਮਰਾਂ ਦੇ ਮੂੰਹੋਂ ਸੁਣ ਵੀ ਚੁੱਕੇ ਹਾਂ, ਆਪਣੇ ਖੇਤ 'ਚ ਵੀ ਟਰਾਈ ਕਰਕੇ ਦੇਖ ਚੁੱਕੇ ਹਾਂ। ਤਾਂ ਇਹ ਜਿਹੜਾ ਇਨਸੈਕਟੀਸਾਈਡ ਹੈ, ਬੈਸਟ ਇਨਸੈਕਟੀਸਾਈਡ ਹੈ। ਇੱਕ ਕਿਸਾਨ ਵੀਰੋ, ਆਪਾਂ ਤੁਹਾਨੂੰ ਇਹਦੇ ਨਾਲ ਦੱਸਣਾ ਚਾਹੁੰਦੇ ਹਾਂ ਕਿ ਇੱਕ ਫੰਗੀਸਾਈਡ ਜ਼ਰੂਰ ਪਾਣਾ ਹੈ ਤਾਂ ਕਿ ਜੋ ਉੱਲੀ ਰੋਗ ਦੀ ਸਮੱਸਿਆ ਹੈ ਆਪਣੇ ਝੋਨੇ ਦੇ ਵਿੱਚ ਨਾ ਆ ਸਕੇ। ਹਜੇ ਤਕਰੀਬਨ ਝੋਨਾ 30 ਤੋਂ 40 ਦਿਨਾਂ ਦਾ ਹੈ। ਜੇ ਆਪਾਂ ਫੰਗੀਸਾਈਡ ਸਸਤਾ ਵੀ ਪਾ ਲੈਂਦੇ ਆ, ਤਾਂ ਵੀ ਇਸ ਟਾਈਮ ਆਪਣੇ ਖੇਤ ਦੇ ਵਿੱਚ ਜਿਹੜੀ ਬਿਮਾਰੀ ਆ, ਉਹਦੀ ਰੋਕਥਾਮ ਹੋ ਜਾਏਗੀ। ਜਿੱਦਾਂ ਕਿ ਅਸੀਂ ਇਹਦੇ ਨਾਲ ਵੈਸੇ ਜ਼ਿਆਦਾ ਰਿਕਮੈਂਡ ਕਰਦੇ ਹਾਂ 1263 ਸਾਫ ਜਾਂ ਸਾਫੀਲਾਈਜ਼ਰ, ਜਿਹਦੇ ਵਿੱਚ ਮਾਈਕਰੋ ਨਿਊਟ੍ਰੀਐਂਟ ਨੇ। ਮੈਂ ਪਿਛਲੀ ਵੀਡੀਓ ਦੇ ਵਿੱਚ ਉਹਦੇ ਬਾਰੇ ਚੰਗੀ ਤਰ੍ਹਾਂ ਦੱਸਿਆ ਹੋਇਆ ਹੈ। ਜਿਹੜੇ ਵੀ ਕਿਸਾਨ ਵੀਰ ਨੇ ਉਹਦੇ ਬਾਰੇ ਸੁਣਨਾ ਹੋਵੇ, ਉਹ ਆਪਣੇ ਪੇਜ ਦੇ ਉੱਪਰ ਇੱਕ ਵੀਡੀਓ ਸਾਫੀਲਾਈਜ਼ਰ ਦੀ ਅਪਲੋਡ ਕੀਤੀ ਹੋਈ ਹੈ, ਉਹਦੇ ਬਾਰੇ ਸੁਣ ਸਕਦਾ ਹੈ। ਤੇ ਕਿਸਾਨ ਵੀਰੋ, ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਆਪਣੇ ਕਿਸਾਨ ਭਰਾਵਾਂ ਦਾ ਭਲਾ ਹੋ ਸਕੇ, ਖਰਚਾ ਵੀ ਘੱਟ ਹੋ ਸਕੇ ਤੇ ਟੈਕਨੋਲੋਜੀ ਵੀ ਚੰਗੀ ਵਰਤੀ ਜਾਵੇ ਤੇ ਕਿਸਾਨ ਭਰਾ ਦਾ ਫਾਇਦਾ ਹੋ ਸਕੇ, ਤਾਂ ਕਿ ਜੋ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਏ, ਉਹ ਕਿਸੇ ਵੀ ਤਰ੍ਹਾਂ ਕਿਸਾਨ ਭਰਾ ਦੀ ਫਸਲ ਨੂੰ ਖਰਾਬ ਨਾ ਕਰ ਸਕੇ ਤੇ ਫੰਗੀਸਾਈਡ ਦਾ ਅਟੈਕ ਏ ਜਿਹੜਾ, ਉਹ ਵੀ ਕਿਸਾਨ ਦੇ ਖੇਤ ਦੇ ਵਿੱਚ ਨਾ ਆ ਸਕੇ। ਤੇ ਕਿਸਾਨ ਵੀਰੋ, ਮੈਂ ਤੁਹਾਨੂੰ ਫਿਰ ਰਿਕੁਐਸਟ ਕਰਨ ਜਾ ਰਿਹਾ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਤਾਂ ਕਿ ਜੋ ਸਾਡੇ ਕਿਸਾਨ ਭਰਾਵਾਂ ਦਾ ਵੱਧ ਤੋਂ ਵੱਧ ਭਲਾ ਤੇ ਫਾਇਦਾ ਹੋ ਸਕੇ। ਮੇਰਾ ਨੰਬਰ ਥੱਲੇ ਸਕਰੀਨ ਤੇ ਚੱਲ ਰਿਹਾ ਹੈ। ਜਿਹੜਾ ਵੀ ਕਿਸਾਨ ਭਰਾ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣਾ ਚਾਹੁੰਦਾ ਹੈ, ਮੈਨੂੰ ਸਵੇਰੇ 10 ਵਜੇ ਤੋਂ ਬਾਅਦ, ਸ਼ਾਮੀ 7 ਵਜੇ ਤੋਂ ਪਹਿਲਾਂ ਜਦੋਂ ਮਰਜ਼ੀ ਫੋਨ ਕਰ ਸਕਦਾ ਹੈ। ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਬੈਠੇ ਹਾਂ। ਤੇ ਮੇਰਾ ਜਿਹੜਾ ਐਡਰੈਸ ਹੈ, ਉਹ ਗੂਗਲ ਦੇ ਉੱਪਰ ਵੀ ਅਸੀਂ ਟੈਗ ਕੀਤਾ ਹੋਇਆ ਹੈ, ਤੁਸੀਂ ਉਹਦੇ ਤੋਂ ਸਰਚ ਕਰਕੇ ਆ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।